ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ Kulwinder Singh Bhatia ਨੇ। ਤੁਹਾਨੂੰ ਦੱਸ ਦਈਏ ਕਿ ਸਰਕਾਰੀ ਹਸਪਤਾਲ ਗੁਰਦਾਸਪੁਰ ਵਿੱਚ ਬੀਤੀ ਦੇਰ ਰਾਤ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ, ਜਦੋਂ ਦੋ ਧਿਰਾਂ ਹਸਪਤਾਲ ਵਿੱਚ ਹੀ ਲੜ ਪਈਆਂ। ਇਸ ਦੌਰਾਨ ਡਾਕਟਰ ਦੇ ਕਮਰੇ ਅਤੇ ਐਮਰਜੈਂਸੀ ਵਾਰਡ ਵਿੱਚ ਇੱਕ ਧਿਰ ਵੱਲੋਂ ਭੰਨਤੋੜ ਵੀ ਕੀਤੀ ਗਈ। ਸੀਸੀਟੀਵੀ ਫੁਟੇਜ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਸਾਫ਼ ਨਜ਼ਰ ਆ ਰਿਹਾ ਕਿ ਭੰਨਤੋੜ ਪੂਰੀ ਪਲੈਨਿੰਗ ਨਾਲ ਕੀਤੀ ਗਈ ਸੀ। ਉੱਥੇ ਹੀ ਸਿਵਲ ਹਸਪੀਟਲ ਵਿੱਚ ਡਿਊਟੀ ਤੇ ਤੈਨਾਤ ਡਾਕਟਰ ਭੁਪੇਸ਼ ਨੇ ਦੱਸਿਆ ਕਿ ਰਾਤ ਅੱਠ ਤੀਹ ਵਜੇ ਦੇ ਕਰੀਬ ਜਦੋਂ ਐਮਰਜੈਂਸੀ ਵਾਰਡ ਵਿੱਚ ਡਿਊਟੀ ਤੇ ਤੈਨਾਤ ਡਾਕਟਰ ਰੋਹਿਤ ਇੱਕ ਧਿਰ ਦੀ ਐਮ ਐਲ ਆਰ ਕੱਟ ਰਹੇ ਸਨ ਤਾਂ ਦੂਸਰੀ ਧਿਰ ਦੇ ਲੋਕਾਂ ਵੱਲੋਂ ਆ ਕੇ ਐਮ ਐਲ ਆਰ ਕਟਾ ਰਹੇ ਵਿਰੋਧੀ ਪਾਰਟੀ ਦੇ ਲੋਕਾਂ ਤੇ ਹਮਲਾ ਕਰ ਦਿੱਤਾ। ਇਸ ਦੌਰਾਨ ਡਾਕਟਰ ਰੋਹਿਤ ਨੇ ਆਪਣੇ ਕਮਰੇ ਵਿੱਚੋਂ ਭੱਜ ਕੇ ਆਪਣੀ ਜਾਨ ਬਚਾਈ, ਪਰ ਹਮਲਾ ਕਰਨ ਵਾਲੇ ਇੱਥੇ ਹੀ ਨਹੀਂ ਰੁਕੇ ਤੇ ਵਾਰਡ ਵਿੱਚ ਜਾ ਕੇ ਵੀ ਜਿਹੜੀ ਏ ਉਹਨਾਂ ਵੱਲੋਂ ਭੰਨ ਤੋੜ ਕੀਤੀ ਗਈ। ਹਮਲੇ ਦੌਰਾਨ ਹਸਪਤਾਲ ਦੇ ਸ਼ੀਸ਼ੇ ਵੀ ਟੁੱਟੇ ਹਨ। ਦੂਜੇ ਪਾਸੇ ਹਸਪਤਾਲ ਸਟਾਫ ਨਰਸ ਮੀਨਾ ਨੇ ਕਿਹਾ ਕਿ ਰਾਤ ਵੇਲੇ ਹਸਪਤਾਲ ਵਿੱਚ ਮਹਿਲਾ ਸਟਾਫ ਦੀ ਸੁਰੱਖਿਆ ਤੇ ਇੰਤਜ਼ਾਮ ਕਰਨ ਦੇ ਸਵਾਲ ਵੀ ਚੁੱਕੇ ਗਏ, ਪਰ ਹਸਪਤਾਲ ਦੀ ਸੁਰੱਖਿਆ ਨਹੀਂ ਵਧਾਈ ਗਈ। ਇਸ ਲਈ ਤੁਹਾਨੂੰ ਅਸੀਂ ਕਹਿ ਦੇਣੇ ਚਾਹੁੰਦੇ ਹਾਂ ਤੁਹਾਡੇ ਥਰੂ ਕਿ ਇਸ ਹਸਪੀਟਲ ਦੀ ਰਾਤ ਦੀ ਸੁਰੱਖਿਆ ਜ਼ਰੂਰ ਵਧਾ ਦੇਣੀ ਚਾਹੀਦੀ ਹੈ, ਕਿਉਂਕਿ ਰਾਤ ਨੂੰ ਹਸਪਤਾਲ ਦੇ ਵਿੱਚ ਲੇਡੀ ਸਟਾਫ ਪੂਰੀ ਤਰ੍ਹਾਂ ਦਹਿਸ਼ਤ ਦੇ ਵਿੱਚ ਰਹਿੰਦਾ ਹੈ, ਕਿਉਂਕਿ ਇੱਥੇ ਮਾਹੌਲ ਆਏ ਦਿਨ ਵਿਗੜਦੇ ਹੀ ਰਹਿੰਦੇ ਹਨ ਤੇ ਪਿਛਲੇ ਕਈ ਦਿਨਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਇੱਥੇ ਜਿਹੜੀਆਂ ਉਹਨਾਂ ਨੇ ਕਿਹਾ ਵੀ ਘਟਨਾਵਾਂ ਵੀ ਹੋ ਚੁੱਕੀਆਂ ਨੇ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਿਵਲ ਹਸਪੀਟਲ ਗੁਰਦਾਸਪੁਰ ਦੀਆਂ ਦੱਸੀਆਂ ਜਾ ਰਹੀਆਂ ਨੇ ਤੇ ਇੱਥੇ ਕਾਫੀ ਜ਼ਿਆਦਾ ਜਿਹੜੀ ਹੈ ਤੋੜ ਭੰਨ ਕੀਤੀ ਗਈ ਹੈ ਦੋ ਪਾਰਟੀਆਂ ਵੱਲੋਂ। ਤੁਹਾਨੂੰ ਦੱਸ ਦਈਏ ਕਿ ਦੋਨਾਂ ਪਾਰਟੀਆਂ ਨੇ ਲੜਾਈ ਦੇ ਲਈ ਇਹ ਜਿਹੜੀ ਹੈ ਐਮ ਐਲ ਆਰ ਕਟਾਉਣ ਦੇ ਚੱਕਰ ਦੇ ਵਿੱਚ ਹੀ ਇੱਥੇ ਝਗੜਾ ਵੱਧ ਜਾਂਦਾ ਆ ਤੇ ਇਸ ਤੋਂ ਬਾਅਦ ਇਹ ਹਸਪੀਟਲ ਮੈਦਾਨੇ ਜੰਗ ਜਿਹੜਾ ਆ ਉਹ ਬਣ ਜਾਂਦਾ ਆ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਵੱਧ ਤੋਂ ਵੱਧ ਸ਼ੇਅਰ ਕਰਕੇ ਇਸ ਨੂੰ ਜਿਹੜਾ ਆ ਦੂਰ ਤੱਕ ਪਹੁੰਚਾ ਦਿਓ ਤਾਂ ਕਿ ਇਸ ਹਸਪੀਟਲ ਦੀ ਸੁਰੱਖਿਆ ਜਿਹੜੀ ਹੈ ਉਹ ਵੱਧ ਸਕੇ ਤੇ ਸੁਰੱਖਿਆ ਕਰਮੀ ਇੱਥੇ ਵਧਾਏ ਜਾਣ। ਤਸਵੀਰਾਂ ਦੇਖਦੇ ਪਏ ਤੁਸੀਂ ਸਾਡੇ ਨਾਲ ਆਪਣੀ ਸਕਰੀਨ ਦੇ ਉੱਤੇ। ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਆ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਮਿਲ ਸਕੇ ਤੁਹਾਨੂੰ ਬੜੇ ਹੀ ਆਰਾਮ ਦੇ ਨਾਲ।
ਮਾਮਲਾ ਇਦਾਂ ਕਿ ਤਕਰੀਬਨ ਸਾਢੇ ਕੁ ਅੱਠ ਵਜੇ ਕੋਈ ਦੋ ਮੈਡੀਕਲ ਲੀਗਲ ਕੇਸਿਸ ਆਏ ਨੇ, ਲੜਾਈ ਝਗੜੇ ਵਾਲੇ ਕੇਸਿਸ। ਉਹਨਾਂ ਦਾ ਟ੍ਰੀਟਮੈਂਟ ਵਗੈਰਾ ਕੀਤਾ ਹੈ। ਮੈਡੀਕਲ ਲੀਗਲ ਜਿਹੜਾ ਐਮਐਲਆਰ ਹੁੰਦਾ, ਉਹ ਆਪਾਂ ਕੱਟ ਦਿੱਤਾ ਹੈ। ਡਾਕਟਰ ਰੋਹਿਤ ਡਿਊਟੀ ਤੇ ਸੀ।
ਕੱਟਣ ਤੋਂ ਉਪਰੰਤ ਇੱਕ ਹੋਰ ਕੋਈ ਮੈਡੀਕਲ ਲੀਗਲ ਕਟਵਾਉਣ ਆਏ ਨੇ। ਹੁਣ ਇੱਦਾਂ ਹੈ ਕਿ ਉਹਨਾਂ ਨੂੰ ਆਪਾਂ ਕਿਹਾ ਕਿ ਤੁਸੀਂ ਪਹਿਲੇ ਇੱਥੇ ਜਿਹੜੇ ਬੈਠੇ ਨੇ ਉਹਨਾਂ ਦਾ ਕੱਟ ਲੈਣ ਦਿਓ, ਬਾਅਦ 'ਚ ਤੁਹਾਡਾ ਕੱਟਦੇ ਨੇ। ਉਹ ਮੈਡੀਕਲ ਲੀਗਲ ਕੱਟਣ ਦੇ ਨਾਲ ਦੇ ਨਾਲ ਹੀ ਜਿਹੜੀ ਉਹਨਾਂ ਦੀ ਪਾਰਟੀ ਸੀ, ਉਹ ਪਤਾ ਲੱਗਾ ਕਿ ਉਹਨਾਂ ਦੀ ਐਂਟੀ ਪਾਰਟੀ ਸੀ, ਉਹ ਆ ਕੇ ਤੇ ਇਹਨਾਂ ਨੂੰ ਪੈ ਗਏ। ਇੱਥੇ ਬਹੁਤ ਭੰਨ ਤੋੜ ਕੀਤੀ। ਪਹਿਲਾਂ ਡਾਕਟਰ ਰੋਹਿਤ ਸੀ, ਉਹ ਕਿਤੇ ਬੜੀ ਮੁਸ਼ਕਲ ਨਾਲ ਇੱਥੋਂ ਨਿਕਲੇ। ਪਹਿਲੇ ਉਹਨਾਂ ਨੇ ਇੱਥੇ ਸਾਡੇ ਓਪੀਡੀ ਰੂਮ 'ਚ ਬਹੁਤ ਭੰਨ ਤੋੜ ਕੀਤੀ ਹੈ, ਸਾਡਾ ਸ਼ੀਸ਼ਾ ਤੋੜਤਾ। ਸ਼ੀਸ਼ਾ ਤੋੜਨ ਤੋਂ ਬਾਅਦ ਕੁੱਟਦੇ ਕੁੱਟਦੇ ਉਹ ਵਾਰਡ ਵਿੱਚ ਚਲੇ ਗਏ ਨੇ। ਵਾਰਡ ਵਿੱਚ ਜਾ ਕੇ ਉੱਥੇ ਲੜਾਈ ਕੀਤੀ ਹੈ ਬਹੁਤ ਜ਼ਿਆਦਾ। ਹੁਣ ਇੱਦਾਂ ਕਿ ਵਾਰਡ ਵਿੱਚ ਸਾਡੇ ਪੇਸ਼ੈਂਟ ਵੀ ਨੇ ਤੇ ਸਾਡੇ ਜਿਹੜੇ ਬੱਚੇ ਸਟੂਡੈਂਟ ਆਉਂਦੇ ਨੇ ਉਹ ਵੀ ਸੀ ਉਸ ਟਾਈਮ। ਹੁਣ ਇਹ ਹੈ ਕਿ ਇਹ ਇਦਾਂ ਦੀ ਘਟਨਾ ਹੈ ਕਿ ਉਹ ਆਪਣਾ ਬਚਾਅ ਕਿਸ ਤਰ੍ਹਾਂ ਕਰਨ। ਦੇਖੋ, ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ, ਆਪਾਂ ਪਹਿਲੇ ਵੀ ਆਪਣੀ ਮੰਗਾਂ ਰੱਖਿਆ ਕਿ ਸਾਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ। ਆਪਣੀ ਐਮਰਜੈਂਸੀ ਇੱਥੇ ਲੜਾਈ ਝਗੜੇ ਵਾਲੇ ਕੇਸ ਵੀ ਆਉਂਦੇ ਨੇ, ਐਕਸੀਡੈਂਟ ਵਾਲੇ ਕੇਸ ਵੀ ਆਉਂਦੇ ਨੇ, ਚੌਵੀ ਘੰਟੇ ਐਮਰਜੈਂਸੀ ਚੱਲਦੀ ਰਹਿੰਦੀ ਹੈ। ਸਾਡੇ ਕੋਲ ਫੀਮੇਲ ਸਟਾਫ ਵੀ ਨੇ, ਕੋਈ ਛੋਟੇ ਫੀਮੇਲ ਬੱਚੇ ਵੀ ਆਉਂਦੇ ਨੇ, ਡਾਕਟਰਸ ਵੀ ਪ੍ਰੈਜ਼ੈਂਟ ਹੁੰਦੇ ਨੇ। ਹੁਣ ਸਾਨੂੰ ਸਿਕਿਉਰਿਟੀ ਚਾਹੀਦੀ ਹੈ ਇਸ ਚੀਜ਼ ਲਈ। ਸਾਡੇ ਕੋਲ ਸਿਰਫ ਇੱਕ ਪੁਲਿਸ ਮੁਲਾਜ਼ਮ ਹੁੰਦਾ ਹੈ ਜੀ, ਉਹਨੇ ਇਕੱਲੀ ਐਮਰਜੈਂਸੀ ਨਹੀਂ ਦੇਖਣੀ ਹੁੰਦੀ, ਪੂਰਾ ਉਹਨੇ ਹਸਪੀਟਲ ਦੇਖਣਾ ਹੁੰਦਾ। ਉਹ ਇਕੱਲਾ ਇੱਕ ਮੁਲਾਜ਼ਮ ਕੁਝ ਨਹੀਂ ਕਰ ਸਕਦਾ। ਸਾਡੀ ਪ੍ਰਸ਼ਾਸਨ ਨੂੰ ਇਹੀ ਮੰਗ ਹੈ ਕਿ ਇੱਥੇ ਓਵਰ ਦਾ ਕਲੋਕ ਇੱਕ ਵਧੀਆ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਏ। ਜਿੰਨੇ ਤੁਹਾਨੂੰ ਇਨਫ ਬੰਦੇ ਲੱਗਦੇ ਨੇ ਕਿ ਕਿੰਨੇ ਇਨਫ ਬੰਦੇ ਨੇ ਇਹ ਸਾਰੀ ਐਮਰਜੈਂਸੀ ਸੰਭਾਲਣ ਲਈ, ਓਨੇ ਸਾਨੂੰ ਬੰਦੇ ਪ੍ਰੋਵਾਈਡ ਕੀਤੇ ਜਾਣ।
ਹੁਣ ਸ਼ਿਕਾਇਤ ਕਰਤੀ ਪੁਲਿਸ ਨੂੰ ਤੁਸੀਂ ਇਹ ਮਸਲੇ ਦੀ?
ਹਾਂਜੀ, ਸਾਡੇ ਵੱਲੋਂ ਪੁਲਿਸ ਨੂੰ ਕੱਲ੍ਹ ਰਾਤ ਹੀ ਸ਼ਿਕਾਇਤ ਕਰ ਦਿੱਤੀ ਗਈ ਸੀ। ਹੁਣ ਬਾਕੀ ਸੀਸੀਟੀਵੀ ਵੀਡੀਓ ਸਾਡੇ ਕੋਲ ਹੈਗੀ।
ਉਹ ਸੀਸੀਟੀਵੀ ਵੀਡੀਓ ਆਈ ਹੈ ਸਾਹਮਣੇ?
Meena Kumari, Civil Hospital Gurdaspur as a staff nurse ਕੰਮ ਕਰਦੀ ਪਈ ਹਾਂ। ਔਰ ਮੈਂ ਜੋ ਰਾਤ ਤੇ ਬੀਤਿਆ ਜਿਹੜਾ ਸਮਾਂ ਆ, ਰਾਤ ਦਾ ਬਹੁਤ ਹੰਗਾਮਾ ਹੋ ਚੁੱਕਾ ਇੱਥੇ। ਲੇਕਿਨ ਇੱਥੇ ਜੋ ਹੰਗਾਮਾ ਹੋਇਆ, ਡਾਕਟਰ ਰੋਹਿਤ ਪ੍ਰੈਜ਼ੈਂਟ ਸੀਗੇ ਔਰ ਜਿਹੜੇ ਸਟਾਫ ਸਾਡੇ ਫੀਮੇਲ ਸਟਾਫ ਜਿਹੜੀ ਸੀਗੇ ਰਿਤੂ, ਉਹ ਵੀ ਪ੍ਰੈਜ਼ੈਂਟ ਸੀਗੇ, ਜਦ ਕਿ ਇੱਥੇ ਜਿਹੜਾ ਆ ਹੰਗਾਮਾ ਜਿਹੜਾ ਹੋਣਾ ਨਹੀਂ ਚਾਹੀਦਾ ਸੀਗਾ। ਪਰ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਕਿ ਇੱਦਾਂ ਜਿਹੜੀ ਸ਼ਾਂਤੀ ਬਣਾਈ ਰੱਖਣ, ਕੋਈ ਵੀ ਹੰਗਾਮਾ ਜਿਹੜਾ ਹਸਪੀਟਲ ਦੇ ਵਿੱਚ ਨਾ ਕਰਨ। ਵੈਸੇ ਤਾਂ ਬਾਹਰ ਵੀ ਨਹੀਂ ਕਰਨਾ ਚਾਹੀਦਾ, ਬਟ ਹਸਪੀਟਲ ਦੇ ਵਿੱਚ ਇੱਦਾਂ ਦਾ ਹੰਗਾਮਾ ਜਿਹੜਾ ਉਹ ਨਾ ਕਰਨ, ਤਾਂ ਕਿ ਜਿਹੜੀ ਟਾਈਟ ਜਿਹੜੀ ਹੈ ਸਿਕਿਉਰਿਟੀ ਜਿਹੜੀ ਉਹ ਹੋਣੀ ਚਾਹੀਦੀ ਆ। ਪਰ ਲੇਕਿਨ ਮੈਂ ਪ੍ਰਸ਼ਾਸਨ ਕੋਲੋਂ ਮੰਗ ਕਰਦੀ ਆ ਕਿ ਇੱਥੇ ਜਿਹੜੀ ਉਹ ਟਾਈਟ ਸਿਕਿਉਰਿਟੀ ਦਿੱਤੀ ਜਾਵੇ, ਤਾਂ ਜੋ ਜਿਹੜਾ ਡਾਕਟਰਸ ਔਰ ਸਟਾਫ ਜਿਹੜਾ ਆਪਣੇ ਬੜੇ ਹੀ ਆਰਾਮ ਨਾਲ ਕੰਮ ਕਰ ਸਕਣ, ਜਿਸ ਕਾਰਨ ਰਾਤ ਜਿਹੜੀ ਹੈ ਬਹੁਤ ਪਰੇਸ਼ਾਨੀ ਆ ਚੁੱਕੀ ਹੈ। ਸੋ ਐਮਰਜੈਂਸੀ ਵਿੱਚ ਐਕਸੀਡੈਂਟ ਕੇਸ ਵੀ ਆ ਰਹੇ ਨੇ ਔਰ ਐਮਐਲਸੀ ਵੀ ਆ ਰਹੇ ਨੇ ਔਰ ਛੋਟੇ ਬੱਚੇ ਵੀ ਆ ਰਹੇ ਨੇ, ਹਰ ਇੱਕ ਤਰ੍ਹਾਂ ਦਾ ਪੇਸ਼ੈਂਟ ਆਂਦਾ ਆ, ਜਿਸ ਕਰਕੇ ਫੀਮੇਲਸ ਜਿਹੜੀ ਉਹ ਸਟਾਫ ਹੁੰਦੀ ਆ ਔਰ ਡਾਕਟਰਸ ਜਿਹੜੇ ਆ ਉਹ ਇੱਥੇ ਚੌਵੀ ਘੰਟੇ ਤਾਇਨਾਤ ਰਹਿੰਦੇ ਆ। ਔਰ ਬਸ ਪ੍ਰਸ਼ਾਸਨ ਕੋਲੋਂ ਇਹੀ ਮੰਗ ਹੈ ਕਿ ਜਿਹੜੀ ਸਾਨੂੰ ਟਾਈਟ ਤੋਂ ਟਾਈਟ ਸਿਕਿਉਰਿਟੀ ਜਿਹੜੀ ਉਹ ਪ੍ਰੋਵਾਈਡ ਕੀਤੀ ਜਾਵੇ। Thank you.